ਸਾਡਾ ਉਹ ਧਰਮ ਹੈ, ਜਦੋਂ ਵੱਡੇ ਘੱਲੂਘਾਰੇ ਦੇ ਵੇਲੇ ਅੱਧਾ ਪੰਥ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ ਗਿਆ ਤੇ ਸ਼ਾਮ ਨੂੰ ਜਥੇਦਾਰਾਂ ਨੇ ਇਹ ਅਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਕੀਤੀ ਕਿ ਪਾਤਸ਼ਾਹ ਜੀ, ਤੁਹਾਡੇ ਭਾਣੇ ਅੰਦਰ ਸੁੱਖਾਂ ਦਾ ਦਿਨ ਬਤੀਤ ਹੋਇਆ, ਰਾਤਰੀ ਆਈ ਸੁੱਖਾਂ ਦੀ ਬਤੀਤ ਕਰਿਓ। ਇਹ ਸਾਡੇ ਸਿੱਖੀ ਦਾ ਕਨਸੈਪਟ ਸੀ ਕਿ ਹਰ ਵੇਲੇ ਚੜ੍ਹਦੀ ਕਲਾ 'ਚ ਰਹਿਣਾ, ਕਿਸੇ ਵੀ ਸਮੇਂ ਅਸੀਂ ਸਿੱਖੀ ਨਹੀਂ ਛੱਡਣੀ। ਅਸੀਂ ਇਹ ਦੱਸਣਾ ਸੀ ਬੱਚਿਆਂ ਨੂੰ ਕਿ ਸਾਡਾ ਉਹ ਧਰਮ ਹੈ। ਛੋਟੇ ਛੋਟੇ ਬੱਚੇ, ਉਹਨਾਂ ਨੂੰ ਹਰ ਤਰ੍ਹਾਂ ਦਾ ਲਾਲਚ ਵਜ਼ੀਰ ਖਾਨ ਵੱਲੋਂ ਦਿੱਤਾ ਗਿਆ, ਪਰ ਉਹ ਕਿਸੇ ਲਾਲਚ 'ਤੇ ਡੁੱਲੇ ਨਹੀਂ, ਉਹਨਾਂ ਨੇ ਧਰਮ ਨੂੰ ਰੱਖਿਆ। ਤੁਹਾਡੇ ਜਿੱਡੇ ਸੀ, 5-5, 7 ਸਾਲ ਦੇ, 7-7 ਸਾਲ ਦੇ ਬੱਚਿਆਂ ਨੂੰ ਦੱਸਣਾ ਸੀ ਅਸੀਂ। ਅਸੀਂ ਬੱਚਿਆਂ ਨੂੰ ਦੱਸਣਾ ਸੀ, ਤੁਹਾਡੇ ਜਿੱਡੇ ਬੱਚੇ ਸੀ, ਉਹਨਾਂ ਦੇ ਟੋਟੇ ਕਰਕੇ ਉਹਨਾਂ ਨੂੰ ਨੇਜਿਆਂ ਤੇ ਟੰਗ ਕੇ ਉਹਨਾਂ ਦੀਆਂ ਮਾਵਾਂ ਨੇ ਉਹਨਾਂ ਨੂੰ ਗਲਾਂ ਦੇ ਵਿੱਚ ਪਵਾਇਆ। ਤੇ ਜਦੋਂ ਮੀਰ ਮੰਨੂ ਸ਼ਾਮੀ ਦੇਖਣ ਆਇਆ ਕਿ ਹੁਣ ਮਾਵਾਂ ਜਿਹੜੀਆਂ ਹਨ ਉਹ ਡੋਲ ਗਈਆਂ ਹੋਣਗੀਆਂ, ਹੁਣ ਸਾਡਾ ਧਰਮ ਜਿਹੜਾ ਹੈ ਉਹ ਕਬੂਲ ਕਰ ਲੈਣਗੀਆਂ, ਤੇ ਜਦੋਂ ਆ ਕੇ ਦੇਖਦਾ ਏ ਤੇ ਉਹ ਜਿਹੜੀਆਂ ਭੈਣਾਂ ਹਨ, ਬੀਬੀਆਂ ਹਨ, ਰਹਿਰਾਸ ਦੀ ਗੁਰਬਾਣੀ ਦਾ ਜਾਪ ਕਰ ਰਹੀਆਂ ਨੇ, ਬੱਚਿਆਂ ਦੇ ਟੋਟੇ ਜਿਹੜੇ ਹਨ ਉਹ ਗਲ ਦੇ ਵਿੱਚ ਨੇ ਤੇ ਰਹਿਰਾਸ ਦੀ ਗੁਰਬਾਣੀ ਦਾ ਜਾਪ ਕਰ ਰਹੀਆਂ ਨੇ ਤੇ ਅਰਦਾਸ ਕਰਦੀਆਂ ਨੇ, ਮਹਾਰਾਜ ਜੀ, ਤੁਹਾਡੇ ਭਾਣੇ ਅੰਦਰ ਸੁੱਖਾਂ ਦਾ ਦਿਨ ਬਤੀਤ ਹੋਇਆ, ਰਹਿਰਾਸ ਦਾ ਜਾਪ ਹੋਇਆ, ਕਿਰਪਾ ਕਰਿਓ ਰਾਤਰੀ ਭਾਣੇ ਅੰਦਰ ਸੁੱਖਾਂ ਦੀ ਬਤੀਤ ਹੋਵੇ। ਹੁਣ ਗਲਾਂ ਦੇ ਵਿੱਚ ਤੇ ਬੱਚਿਆਂ ਦੇ ਟੋਟੇ ਪਏ ਨੇ, ਫਿਰ ਸੁੱਖ ਕਿਹੜਾ ਸੀ, ਫਿਰ ਦੁੱਖ ਕਿਹੜਾ ਸੀ? ਸੁੱਖ ਸੀ ਆਤਮਾ, ਆਤਮਾ ਦਾ ਸੁੱਖ। ਜਿੰਨਾ ਚਿਰ ਅਸੀਂ ਸਿੱਖੀ ਦੇ ਬੇਸ ਨੂੰ, ਬੇਸਿਕ ਨੂੰ ਨਹੀਂ ਨਾ ਸਮਝਦੇ, ਉਤਨਾ ਸਮਾਂ ਅਸੀਂ ਦੁੱਖ ਸੁੱਖ ਨੂੰ ਨਹੀਂ ਸਮਝ ਪਾਵਾਂਗੇ, ਦੁੱਖ ਸੁੱਖ ਕੀ ਹੈ।